ਹੈਲੋ ਜੀ, Sat shree akal ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ you tube channel ਤੇ। ਦੇਸ਼ ਵਿਦੇਸ਼ ਸਾਰਿਆਂ ਨੂੰ Sat shree akal. ਤੇ 8 ਵਜੇ ਦਾ ਟਾਈਮ ਹੋ ਗਿਆ। ਦੇਖੋ ਧੁੰਦ ਕਿੰਨੀ ਆ ਤੇ ਤੁਹਾਨੂੰ ਬੈਕਗਰਾਉਂਡ ਦਿਖਾਈ ਦਿੰਦੀ ਹੋਊਗੀ ਧੁੰਦ ਕਿੰਨੀ ਆ। ਕੱਲ੍ਹ ਵੀ ਇੰਨੀ ਸੀ ਵੀ ਇੰਨੀ ਧੁੰਦ ਸੀਗੀ ਵੀ ਧੁੰਦ ਕਿਰਦੀ ਸੀ ਮੀਂਹ ਵਾਂਗੂ। ਮੀਂਹ ਤਾਂ ਪੈਂਦਾ ਨਹੀਂ ਹੈਗਾ, ਮੀਂਹ ਪੈ ਜਾਵੇ ਧੁੰਦ ਥੋੜ੍ਹੀ ਘੱਟ ਜਾਵੇ, ਹਟ ਜਾਵੇ। ਤੇ ਕੱਲ੍ਹ ਵੀ ਮੇਰਾ ਖਿਆਲ 1-1:30 ਵਜੇ ਧੁੱਪ ਲੱਗੀ ਐ ਇਹਨੂੰ ਕੜਾਕੇ ਦੀ, ਪਰ ਹੋਰ ਥਾਵਾਂ 'ਤੇ ਕਹਿੰਦੇ ਧੁੱਪ ਲੱਗ ਜਾਂਦੀ ਆ ਤੇ ਮੌਸਮ ਸਹੀ ਹੋ ਜਾਂਦਾ, ਪਰ ਇੱਥੇ ਤਾਂ ਬਹੁਤ ਬੁਰਾ ਹਾਲ ਆ। ਦੇਖੋ ਲੋਹੜੀਓਂ ਬਾਅਦ ਵੀ ਇਹ ਹਾਲ ਆ। ਚਲੋ ਖੈਰ ਰੱਬ ਦੇ ਰੰਗ ਆ। ਤੇ ਆ ਦੇਖੋ ਗੁਰਦੁਆਰਾ ਸਾਹਿਬ ਤਾਂ ਦਿਖਾਈ ਦਿੰਦਾ ਨਹੀਂ ਹੈਗਾ, ਉੱਦਾਂ ਸਾਡੇ ਘਰੋਂ ਬਾਬਾ ਹੰਦਾਲ ਜੀ ਦਰਸ਼ਨ ਹੋ ਜਾਂਦੇ ਆ, ਗੁਰਦੁਆਰਾ ਸਾਹਿਬ ਦੇਖ ਲਈਦਾ। ਤੇ ਆਹ ਦੇਖੋ ਕੁਛ ਨਹੀਂ ਦੀਦਾ ਹੈਗਾ ਤੇ ਕਿੰਨਾ ਮੁਸ਼ਕਿਲ ਹੈ ਇਹੋ ਜਿਹੇ ਵਿੱਚ ਕਿਤੇ ਜਿੱਦਾਂ ਵਾਹਿਗੁਰੂ ਨੂੰ ਚੰਗਾ ਲੱਗਦਾ। ਆਹ ਦੇਖੋ ਗੁਰਲਾਲ ਹੋਣਾਂ ਨੇ ਕਿੱਦਾਂ ਖਲਾਰਾ ਪਾਇਆ ਆ, ਪਤੰਗਾਂ ਦੀਆਂ ਡੋਰਾਂ ਸੁੱਟੀਆਂ ਇੱਥੇ। ਤੇ ਹੁਣ ਮੈਂ ਝਾੜੂ ਵੀ ਲਾਉਂਗੀ ਦੁਪਹਿਰ ਨੂੰ, ਸਾਫ਼ ਸਫਾਈ ਕਰੂੰ। ਧੁੱਪ ਹੁੰਦੀ ਚਲੋ ਬਹਿ ਜੀਦਾ ਆ। ਵਿਹੜਾ ਸਾਡਾ ਛੋਟਾ ਹੋ ਗਿਆ ਹੁਣ ਕਮਰੇ ਕੁਮਰੇ ਪਾ ਕੇ, ਤੇ ਪਹਿਲਾਂ ਵਾਹ ਵੱਡਾ ਹੁੰਦਾ ਸੀਗਾ। ਤੇ ਹੁਣ ਇੱਥੇ ਬਹਿ ਜੀਦਾ। ਤਾਂ ਦੇਖੋ ਸਾਡੀ ਮੰਜੀ ਪੱਕੀ ਜਿਹੜੀ ਰੱਖੀ ਆ, ਇਹ ਟੇਢੀ ਕਰ ਦਈਦੀ ਆ ਤੇ ਫਿਰ ਤੇ ਤੇਲ ਨਹੀਂ ਪੈਂਦੀ ਹੈਗੀ। ਜੇ ਆਪਾਂ ਸਿੱਧੀ ਰੱਖਦੇ ਹਾਂ ਤਾਂ ਫਿਰ ਤੇਲ ਪੈ ਜਾਂਦੀ ਆ ਤੇ ਬਹੁਤ ਮੁਸ਼ਕਿਲ ਜਿਹਾ ਹੋ ਜਾਂਦਾ ਆ। ਤੇ ਕੁਛ ਨਹੀਂ ਦੀਦਾ ਆਲਾ ਦੁਆਲਾ। ਤੇ ਜਿਹੜੇ ਮੇਰੇ ਵੀ ਡਰਾਈਵਰ ਆ, ਕਿੰਨਾ ਮੁਸ਼ਕਿਲ ਹੋਊ ਉਹਨਾਂ ਦਾ, ਰੱਬ ਰਾਖਾ ਆ। ਤੇ ਮਜਬੂਰੀਆਂ ਚਲੋ ਜਾਣਾ ਹੀ ਪੈਂਦਾ ਆ, ਪਰ ਸਕੂਲ ਵੀ ਬੰਦ ਹੈਗੇ ਆ। ਚਲੋ ਵਧੀਆ ਫੈਸਲਾ ਆ ਬੱਚਿਆਂ ਦੀ ਸਿਹਤ ਵਾਸਤੇ ਵੀ ਠੰਡ ਬਹੁਤ ਜ਼ਿਆਦਾ ਹੋ ਗਈ ਆ, ਤਾਂ ਐਂ ਦਿਨ ਘਟਦੀ ਹੁੰਦੀ ਆ। ਦੇਖੋ ਵਾਹਿਗੁਰੂ ਦੇ ਰੰਗ ਆ। ਹਾਂਜੀ, ਪਰੌਂਠੇ ਮੂਲੀਆਂ ਵਾਲੇ ਖਾ ਲਏ ਸਾਰਿਆਂ ਨੇ ਤੇ ਹੁਣ ਆਈ ਮੇਰੀ ਵਾਰੀ। ਤੇ ਹੁਣ ਮੈਂ ਪਾਉਣ ਲੱਗੀ ਹਾਂ ਦਹੀਂ। ਤਾਂ ਦੇਖੋ ਮੱਝ ਦਾ ਦਹੀਂ ਤੇ ਕਿੰਨਾ ਸੋਹਣਾ, ਕਿੰਨਾ ਵਧੀਆ। ਤੇ ਨਾਲ ਹੁਣ ਪਰੌਂਠੇ ਸਵੇਰੇ ਸਵੇਰੇ, ਤੇ ਕਿਹਦਾ ਜੀਅ ਨਹੀਂ ਕਰਦਾ ਖਾਣ ਨੂੰ। ਪਰ ਲੱਸੀ ਨਹੀਂ ਮੈਂ ਲਈ, ਲੱਸੀ ਠੰਡ ਕਰਕੇ ਨਹੀਂ ਪੀਣੀ ਹੈਗੀ, ਨਾ ਹੀ ਪੀਦੀ ਆ। ਤੇ ਦਹੀਂ ਜ਼ਰੂਰ ਖਾ ਲਈਦਾ ਆ। ਤੇ ਇੱਕ ਚੀਜ਼ ਖਾਣੀ ਚਾਹੀਦੀ ਆ ਪਰੌਂਠਿਆਂ ਦੇ ਨਾਲ। ਦੇਖੋ ਦਹੀਂ ਹੁਣ ਮੈਂ ਪਾ ਲਿਆ। ਆਹ ਦੇਖੋ ਪਰੌਂਠੇ ਮੂਲੀਆਂ ਵਾਲੇ, ਵਿੱਚ ਹਰੀਆਂ ਮਿਰਚਾਂ ਪਾ ਕੇ, ਧਨੀਆ ਪਾ ਕੇ, ਬਹੁਤ ਸਵਾਦ ਆ। ਤੇ ਰੋਟੀ ਸਾਡੀ 11 ਵੱਜ ਗਏ ਆ, ਥੋੜ੍ਹੀ ਲੇਟ ਹੁੰਦੀ। ਚਲੋ ਮੈਂ ਹੁਣ ਪਰੌਂਠੇ ਖਾ ਲਵਾਂ ਤੇ ਮੈਨੂੰ ਬੜੀ ਭੁੱਖ ਲੱਗੀ ਆ।
ਹਾਂਜੀ, ਇਹ ਮੈਂ ਨਾ ਦੋ ਰੋਟੀਆਂ 'ਚ ਪਾਈ ਆ ਮੂਲੀ, ਨਾਲ ਹਰੀਆਂ ਮਿਰਚਾਂ ਤੇ ਨਾਲ ਧਨੀਆ। ਇੱਕ ਰੋਟੀ 'ਚ ਫਿਰ ਘੱਟ ਮੂਲੀ ਪੈਂਦੀ ਆ ਤੇ ਫਿਰ ਮੈਨੂੰ ਵਧੀਆ ਨਹੀਂ ਲੱਗਦਾ। ਇੱਦਾਂ ਜਿੰਨੀ ਚਾਹੋ ਉਨੀ ਮੂਲੀ ਪੈ ਜਾਂਦੀ ਦੋ ਰੋਟੀਆਂ 'ਚ, ਪਰ ਕਈ ਤਾਂ ਇੱਕ ਰੋਟੀ 'ਚ ਵੀ ਪਾ ਲੈਂਦੇ ਆ, ਪਰ ਮੈਨੂੰ ਵਧੀਆ ਲੱਗਦਾ ਦੋ ਰੋਟੀ 'ਚ ਹੀ। ਦੇਖੋ, ਹਰੀ ਮਿਰਚ ਮੈਂ ਕੱਟ ਕੁੱਟ ਕੇ ਪਾਈ ਹੈਗੀ, ਪਰ ਮੋਟੀ ਆ, ਵਧੀਆ ਲੱਗਦੀ ਆ। ਤੇ ਹਰੀ ਮਿਰਚ ਨਾਲ ਗੈਸ ਨਹੀਂ ਬਣਦੀ ਹੈਗੀ ਪਰੌਂਠੇ ਦੇ ਨਾਲ। ਪਰੌਂਠੇ ਆਪਾਂ ਖਾਂਦੇ ਹਾਂ ਤੇ ਲਾਲ ਨਾਲ ਥੋੜ੍ਹੀ ਗੈਸ ਬਣ ਜਾਂਦੀ ਹੈ ਲਾਲ ਮਿਰਚ ਦੇ ਨਾਲ। ਤੇ ਨਾਲ ਧਨੀਆ ਵੀ ਸਹੀ ਆ, ਤੇ ਇਹ ਵੀ ਨਹੀਂ ਗੈਸ ਬਣਨ ਦਿੰਦਾ ਹੈਗਾ, ਤੇ ਬਹੁਤ ਵਧੀਆ ਆ। ਤੇ ਸਵੇਰੇ ਸਵੇਰੇ ਪਰੌਂਠੇ ਬਹੁਤ ਵਧੀਆ ਲੱਗਦੇ ਆ, ਨਾਲੇ ਚਲੋ ਦਾਲ ਸਬਜ਼ੀ ਦਾ ਬਚਾਅ ਹੋ ਜਾਂਦਾ ਆ। ਸਵੇਰ ਦਾ ਖਾ ਕੇ ਦੂਏ ਡੰਗ ਦਾ ਫਿਕਰ ਪੈ ਜਾਂਦਾ। ਚਲੋ ਹੁਣ ਪਰੌਂਠੇ ਖਾ ਕੇ ਦੇਖਦੇ ਹਾਂ, ਦਾਲ ਪਾਣੀ ਬਣਾਉਂਦੇ ਹਾਂ ਦੂਏ ਟਾਈਮ ਦਾ। ਤੇ ਹਾਂਜੀ, 1 ਵਜੇ ਦਾ ਟਾਈਮ ਹੋ ਗਿਆ, ਦੁਪਹਿਰ ਹੋ ਗਈ ਆ ਤੇ ਧੁੰਦ ਉਨੀ ਆ, ਘਟੇ ਨਹੀਂ ਹੈਗੀ ਤੇ ਲੱਗਦਾ ਧੁੱਪ ਅੱਜ ਵੀ ਨਹੀਂ ਨਿਕਲਣੀ ਹੈਗੀ। ਤੇ ਚਲੋ ਜੀ, ਮੈਂ ਮਸਾਲਾ ਵੀ ਪੀਹ ਲਿਆ, ਦਰੜ ਫਰੜ ਕਰਕੇ ਰੱਖ ਲਿਆ, ਜਿੱਦਾਂ ਦਾ ਹੈਗਾ ਸੀ ਗਿੱਲਾ ਸੁੱਕਾ। ਧੁੱਪਾਂ ਲੱਗਦੀਆਂ ਨਹੀਂ ਹੈਗੀਆਂ ਤੇ ਫਿਰ ਮੈਂ ਰੱਖਤੀ ਚੁੱਲ੍ਹੇ ਤੇ ਦਾਲ ਬਾਹਰ। ਆਹ ਦੇਖੋ, ਮਸਰਾਂ ਦੀ ਦਾਲ ਬਣਾਈ ਅੱਜ। ਆਹ ਦੇਖੋ ਕਿੰਨੀ ਵਧੀਆ ਆ। ਨਾ ਕਦੀ ਕਦੀ ਬਣਾਓ ਮਸਰਾਂ ਦੀ ਦਾਲ ਤੇ ਬਹੁਤ ਵਧੀਆ ਟੇਸਟੀ ਬਣਦੀ ਆ, ਤੇ ਆਪਾਂ ਚਲੋ ਬਣਾਉਂਦੇ ਰਹਿੰਦੇ ਆ, ਬਣਾਉਣੀ ਪੈਂਦੀ ਹੈ ਦਾਲ ਤਾਂ। ਦੇਖੋ ਕਿੱਦਾਂ ਅੱਗ ਬਲਦੀ ਚੁੱਲ੍ਹੇ ਤੇ, ਮੋਟੇ ਮੋਟੇ ਲੱਕੜੀਆਂ ਲਾਈਆਂ ਆ। ਆਹ ਦੇਖੋ, ਚੁੱਲ੍ਹਾ ਤਾਂ ਬਸ ਜਾਨ ਆ ਸਾਡੀ। ਚੁੱਲ੍ਹਾ ਹਨੇਰੇ ਤੋਂ ਬਲ ਜਾਂਦਾ ਆ ਤੇ ਵਧੀਆ ਆ। ਜਿਹੜੇ ਨਾ ਅਗਿਆਰੇ ਦੀ ਅੱਗ ਹੁੰਦੀ ਆ, ਇਹ ਛੇਤੀ ਬੁਝਦੀ ਨਹੀਂ ਹੈਗੀ ਤੇ ਪਾਥੀਆਂ ਨਾਲ ਚੁੱਲ੍ਹਾ ਭਰ ਜਾਂਦਾ ਆ, ਇਹ ਗੱਲ ਆ। ਤੇ ਆਹ ਦੇਖੋ, ਅੱਗ ਬਲ ਗਈ, ਹੁਣ ਮੈਂ ਅੱਗ ਸੇਕੀ ਜਾਣੀ, ਕੰਮ ਮੇਰਾ ਨਿਬੜ ਗਿਆ। ਆਹ ਦੇਖੋ, ਕੱਪੜੇ ਵੀ ਮੈਂ ਧੋ ਕੇ ਰੱਖ ਲਏ ਆ, ਮਤਲਬ ਕੱਪੜੇ ਸੁੱਕਦੇ ਆ ਤੇ ਆਪੇ ਸੁੱਕ ਸੁੱਕ ਜਾਣਗੇ। ਮਸ਼ੀਨਾਂ ਦਾ ਇਹ ਆਰਾਮ ਆ, ਫਟਾਫਟ ਚਲੋ ਕੱਪੜੇ ਧੋ ਕੇ ਸੁਕਾ ਕੇ ਰੱਖ ਲਓ ਇਹਨਾਂ ਨੂੰ। ਤੇ ਇਹ ਗੱਲ ਆ, ਕੱਲ੍ਹ ਧੋ ਨਹੀਂ ਹੋਣੇ, ਕੱਲ੍ਹ ਅਸੀਂ ਬਹੁਤ ਜ਼ਰੂਰੀ ਕੰਮ ਜਾਣਾ ਆ, ਕੱਲ੍ਹ ਨਹੀਂ ਮੇਰਾ ਟਾਈਮ ਲੱਗਣਾ। ਕੱਲ੍ਹ ਜਿੰਨੇ ਮੈਂ ਕਿਹਾ ਥੋੜ੍ਹੇ ਜਿਹੇ ਸੀਗੇ, ਚੱਲ ਧੋ ਲੈਂਦੇ ਅੱਜ। ਤੇ ਨਾਲੇ ਇੱਕ ਇਹ ਵੀ ਗੱਲ ਆ, ਜਿਹੜੇ ਸਾਨੂੰ ਕਹਿੰਦੇ ਨਾ ਤੁਹਾਨੂੰ you tube ਤੋਂ ਕਿੰਨੀ ਕਮਾਈ ਆ, ਵੀ ਕਿੰਨੀ ਤੁਹਾਨੂੰ ਕਮਾਈ ਆਉਂਦੀ ਹੈਗੀ ਆ।
ਸਾਨੂੰ ਕਮਾਈ ਆਊਗੀ, ਬਹੁਤ ਜਲਦ ਆਉਣ ਵਾਲੀ ਆਊਗੀ, ਉਹ ਵੀ ਤੁਹਾਨੂੰ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਿੱਦਾਂ ਮਤਲਬ ਹੁਣ ਡੇਲੀ ਵਲੋਗ ਆਉਂਦੇ ਆ ਤੇ ਉਹ ਪੈਸਿਆਂ ਲਈ ਵੀ ਜਾਣੀ ਸਾਨੂੰ ਜਦੋਂ income ਆਊਗੀ, ਉਦੋਂ ਤੁਹਾਨੂੰ ਵੀਡੀਓ ਸ਼ੇਅਰ ਕਰਾਂਗੇ। ਸਾਨੂੰ ਕੋਈ income ਨਹੀਂ ਹੈਗੀ। ਮਤਲਬ ਜਿਹੜੇ ਜਾਣਦੇ ਆ, ਜਿਨ੍ਹਾਂ ਨੂੰ ਪਤਾ ਆ you tube ਬਾਰੇ, ਤੇ ਉਹਨਾਂ ਨੂੰ ਚਲੋ ਪਤਾ, ਜਿਨ੍ਹਾਂ ਨੂੰ ਨਹੀਂ ਪਤਾ ਉਹਨੂੰ ਦੱਸਦੀ ਆ। ਜਿਹੜੇ ਮੇਰੇ ਵੀਰਾਂ ਭੈਣਾਂ ਨੂੰ ਨਹੀਂ ਪਤਾ ਹੈਗਾ ਵੀ ਇਹਦੇ ਵਿੱਚ 1000 ਸਬਸਕ੍ਰਾਈਬਰ ਚਾਹੀਦੇ ਆ, ਯਾਨੀ ਫੋਲੋਵਰ 1000 ਚਾਹੀਦੇ ਆ ਤੇ 4000 ਘੰਟਾ ਵਾਚ ਟਾਈਮ ਚਾਹੀਦਾ। ਇਹ ਬਹੁਤ ਟਫ ਕੰਮ ਆ, ਇਹ ਕੋਈ ਸੌਖਾ ਨਹੀਂ ਹੈਗਾ ਵੀ ਇੱਕ ਵੀਡੀਓ ਪਾਓ, ਪੈਸੇ ਆਉਣ ਲੱਗ ਪੈਂਦੇ। ਹਾਂ, ਆਉਂਦੇ ਜ਼ਰੂਰ ਆ। ਮੈਂ ਕਈ ਪੰਜਾਬੀ ਚੈਨਲ ਦੇਖਦੀ ਹੁੰਦੀ ਆ, ਕਈ ਮੈਂ ਹਿੰਦੀ ਚੈਨਲ ਦੇਖਦੀ ਹੁੰਦੀ ਆ, ਤੇ ਕਈਆਂ ਨੂੰ ਸਾਲ ਸਾਲ ਲੱਗ ਜਾਂਦਾ ਹੈ, ਕਈਆਂ ਨੂੰ 2-2 ਸਾਲ ਲੱਗ ਜਾਂਦੇ, ਤੇ ਕਈਆਂ ਨੂੰ 3-3 ਸਾਲ ਲੱਗ ਜਾਂਦੇ ਆ, ਕਈਆਂ ਨੂੰ ਕਾਫੀ ਟਾਈਮ ਲੱਗ ਜਾਂਦਾ, ਕਈਆਂ ਨੂੰ 7 ਮਹੀਨੇ ਲੱਗ ਜਾਂਦੇ ਆ ਤੇ ਕਈਆਂ ਨੂੰ 5 ਮਹੀਨੇ। ਇਹ ਆਪਣੀ ਕਿਸਮਤ ਆ। ਤੇ ਇਹ ਗੱਲ ਆ ਵੀ ਇਹ ਫਟਾਫਟ ਪੈਸੇ ਨਹੀਂ ਆਉਂਦੇ ਹੈਗੇ ਤੇ ਆਉਂਦੇ ਜ਼ਰੂਰ ਆ। ਵੀ ਕਈਆਂ ਨੇ ਸਾਨੂੰ ਫੋਨ ਵੀ ਆਏ ਆ ਤੇ ਮੈਨੂੰ ਉੱਦਾਂ ਵੈਸੇ ਪੁੱਛਿਆ ਆ, ਤੇ ਮੈਂ ਕਿਹਾ ਤੁਹਾਨੂੰ ਜ਼ਰੂਰ, ਤੁਹਾਨੂੰ ਇੰਨੀ ਬੇਸਬਰੀ ਕਾਹਤੋਂ ਆ, ਤੁਹਾਨੂੰ ਇਹ ਵੀ ਵੀਡੀਓ ਪਾਵਾਂਗੇ ਜੇ ਤੁਹਾਨੂੰ income ਆਊਗੀ। ਤੇ ਤੁਹਾਡੇ ਪੈਰਾਂ ਪਿੱਛੇ, ਤੁਹਾਡੀ ਸਪੋਰਟ ਦੇ ਨਾਲ ਹੀ ਸਾਰਾ ਕੁਝ ਜੀ। ਇਹ ਇਕੱਲਾ ਬੰਦਾ ਤਾਂ ਕੋਈ ਨਹੀਂ ਵੱਡਾ ਹੁੰਦਾ ਹੈਗਾ। ਤੇ ਇਹ ਹੈ ਗੱਲ ਵੀ ਇਹ 'ਤੇ ਮਿਹਨਤ ਬਹੁਤ ਲੱਗਦੀ ਆ। ਪਹਿਲੀ ਗੱਲ ਦੇਖੋ, ਆਪਾਂ ਥੋੜ੍ਹਾ ਮਤਲਬ ਕੰਮ ਥੋੜ੍ਹਾ ਟਾਈਮ ਵਾਲਾ ਵੀ ਹੋਵੇ, ਉਹ 'ਤੇ ਜ਼ਿਆਦਾ ਟਾਈਮ ਲੱਗਦਾ ਹੈ ਵੀਡੀਓ ਬਣਾਉਣ 'ਤੇ, ਕੈਮਰਾ ਸੈੱਟ ਕਰਨ ਨੂੰ। ਜਾਣੀ ਅੱਧੇ ਘੰਟੇ ਦਾ ਕੰਮ ਹੋਵੇ, ਉਹ ਘੰਟਾ ਲੱਗ ਜਾਂਦਾ ਵੀਡੀਓ ਮਤਲਬ ਕੈਮਰਾ ਸੈੱਟ ਕਰਨ ਨੂੰ, ਸੈੱਟ ਹੋਣ ਨੂੰ। ਫਿਰ ਵੀਡੀਓ ਆਪਾਂ ਬਣਾ ਲਈ, ਫਿਰ ਉਹਨੂੰ ਐਡਿਟ ਕਰਨ ਨੂੰ ਟਾਈਮ ਲੱਗਦਾ ਹੈ। ਐਡਿਟ ਕਰ ਜਾਣੀ ਇਹ ਕੰਮ ਸਾਰੀ ਦਿਹਾੜੀ ਤਾਂ ਲੱਗ ਜਾਂਦੀ ਵੀਡੀਓ ਬਣਾਉਣ 'ਤੇ, ਹੈ ਨਾ, ਵੀ ਇਹਦੀ ਆਹ ਪਾਰਟ ਦੀ ਬਣਾ ਲਓ, ਉਹ ਪਾਰਟ ਦੀ ਬਣਾ ਲਓ। ਤੇ ਫਿਰ ਜਦੋਂ ਐਡਿਟ ਕਰਨਾ ਆ ਤੇ ਉਦੋਂ ਵੀ ਆਪਾਂ 2 ਘੰਟੇ ਲੱਗ ਜਾਂਦੇ ਆ, ਕਈ ਕੁਛ ਦੇਖਣਾ ਹੁੰਦਾ ਹੈ ਕਿੱਦਾਂ ਵੀ, ਹੈ ਨਾ। ਬਹੁਤ ਕੰਮ ਇਹਦਾ। ਤੇ ਦੇਖ ਲਓ ਵੀ ਇੱਕ ਬੱਚੇ ਨੂੰ ਸਾਲ ਲੱਗ ਜਾਂਦਾ ਕਲਾਸ ਮਤਲਬ ਕਰਦੇ ਨੂੰ, ਪਾਸ ਹੋਣ ਨੂੰ ਇੱਕ ਸਾਲ ਲੱਗ ਜਾਂਦਾ ਉਹਨੂੰ ਪੂਰਾ ਨਾ, ਉਹ ਹਿਸਾਬ ਇਹ ਹੁੰਦਾ ਆ। ਤੇ ਇਹ ਵੀ ਟਾਈਮ ਲੱਗਦਾ ਜ਼ਰੂਰ, ਪਰ ਸਫਲਤਾ ਜ਼ਰੂਰ ਮਿਲ ਜਾਂਦੀ ਹੈ ਤੇ ਟਾਈਮ ਪੱਕਾ ਲੱਗਦਾ ਆ। ਹੁਣ ਤਾਂ ਹੋਰ ਤੁਹਾਡੇ ਦਿਲੋਂ ਸ਼ੱਕ ਦੂਰ ਕੀਤੀ ਆ ਵੀ ਸਾਨੂੰ ਹਜੇ ਕੋਈ income ਨਹੀਂ ਆਉਂਦੀ, ਮਤਲਬ ਆਉਂਦੀ ਹੈਗੀ। ਜਦੋਂ ਆਊਗੀ ਤੁਹਾਨੂੰ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਤੇ ਆਹ ਦੇਖੋ ਜੀ ਕਿੱਦਾਂ ਖਲਾਰਾ ਪਾਇਆ। ਤੇ ਹੁਣ ਮੈਂ ਲਾਉਣ ਲੱਗੀ ਹਾਂ ਝਾੜੂ ਇੱਥੇ। ਪਤੰਗ, ਡੋਰਾਂ, ਡੋਰਾਂ ਇੱਦਾਂ ਵੀ ਘੁੰਮਣਾ ਫਿਰਨਾ ਪੈਂਦਾ, ਆਉਣਾ ਜਾਣਾ ਪੈਂਦਾ ਕੱਪੜੇ ਲਾਹੁਣ ਪਾਉਣ ਕੋਠੇ 'ਤੇ ਸੁੱਕਣੇ, ਤੇ ਫਿਰ ਡੋਰਾਂ ਪੈਰਾਂ 'ਚ ਫਸਦੀਆਂ, ਡਿੱਗਣ ਦਾ ਡਰ ਰਹਿੰਦਾ ਆ। ਆਹ ਦੇਖੋ, ਮੈਂ ਝਾੜੂ ਲਾਉਣਾ ਸਾਰੇ ਪਾਸੇ ਇੱਦਾਂ ਹੀ, ਸਫਾਈ ਹੋ ਜੂਗੀ ਨਾਲੇ। ਨਾਲੇ ਮੈਂ ਝਾੜੂ ਵੀ ਨਵਾਂ ਲੈ ਕੇ ਆਈ ਹਾਂ, ਦੇਖੋ।
ਤੇ ਧੁੰਦ ਹੀ ਧੁੰਦ ਚਾਰ ਚੁਫੇਰੇ ਖੇਤਾਂ 'ਚ। ਜਿਹੜੇ ਲਿਫਾਫੇ ਆ, ਡੋਰ ਆ, ਤੇ ਇਹ ਤਾਂ ਚਲੋ ਬਲ ਬੁਲ ਜਾਣੇ ਆ। ਤੇ ਝਾੜੂ ਫਟਾਫਟ ਲੱਗ ਜਾਣਾ। ਦੇਖੋ, ਆਹ ਡੋਰਾਂ ਦਾ ਲੱਛਾ ਤੁਹਾਨੂੰ ਦਿਖਾਈ ਦਿੰਦਾ ਹੋਊਗਾ। ਆਹ ਦੇਖੋ ਨਿਆਣਿਆਂ ਦੇ ਕੰਮ। ਇਹਨਾਂ ਨੂੰ ਕਈ ਵਾਰੀ ਕਿਹਾ ਵੀ ਇੱਦਾਂ ਸਿੱਟਿਆ ਨਾ ਕਰੋ, ਐਵੇਂ ਕਿਹਦੇ ਪੈਰ 'ਚ ਫਸ ਕੇ ਤੁਸੀਂ ਡਿੱਗੋਗੇ, ਅਸੀਂ ਡਿੱਗੋਗੇ ਨਾ। ਸੱਟ ਲੱਗਣ ਦਾ ਡਰ ਆ ਵੀ ਅੱਗੇ ਠੰਡ ਕਿੰਨੀ ਆ, ਬੁਰਾ ਹਾਲ ਆ। ਪਰ ਨਿਆਣੇ ਮੰਨਦੇ ਨਹੀਂ ਹੈਗੇ। ਇਸ ਕਰਕੇ ਮੈਂ ਡੋਰਾਂ ਡੋਰਾਂ ਹੁਣ ਇਕੱਠੀਆਂ ਕਰ ਲੈਣੀਆਂ। ਜਦੋਂ ਆਉਣਗੇ ਨਿਆਣੇ ਨਾ ਸਿੱਟਣਗੇ, ਫਿਰ ਵਜਾਉਣੇ ਫੜ ਕੇ ਮੈਂ। ਹਾਂਜੀ, ਮੈਂ ਨਾ ਕੋਠੇ 'ਤੇ ਸਾਫ਼ ਸੂਫ ਕਰਕੇ, ਸਫਾਈ ਕਰਕੇ ਤੇ ਡੋਰਾਂ ਡੋਰਾਂ ਲੈ ਆਈ ਤੇ ਮੈਂ ਚੁੱਲ੍ਹੇ ਸਾੜ ਲਈ ਆ ਤੇ ਡੋਰਾਂ ਅੱਗ ਉੱਗ ਸੇਕਦੀ ਸੀਗੀ। ਤੇ ਇੱਥੇ ਸੀ ਮੂੰਗਫਲੀ ਪਈ ਸੀ ਲੋਹੜੀ ਦੀ, ਵੀ ਮੂੰਗਫਲੀ ਨਹੀਂ ਖਾਧੀ ਨਹੀਂ ਜਾਂਦੀ ਹੈਗੀ। ਮੈਂ ਫਿਰ ਮੂੰਗਫਲੀ 'ਚੋਂ ਗਿਰੀਆਂ ਕੱਢ ਕੇ ਤੇ ਵਿੱਚ ਜਿਹੜੀਆਂ ਗੁੜ ਦੀਆਂ ਰੇੜੀਆਂ, ਖੰਡ ਦੀਆਂ ਰੇੜੀਆਂ ਮਿਕਸ ਕਰਕੇ ਤੇ ਥੋੜ੍ਹੀ ਜਿਹੀ ਖੰਡ ਵਿੱਚ ਪਾ ਕੇ ਤੇ ਮੈਂ ਹੁਣ ਇਹ ਨਾ ਕੁੱਟਣਾ, ਇਹਨੂੰ ਬਣਾਉਣਾ ਕੁੱਲੜ, ਜਿਹੜਾ ਕਿ ਲੋਕੀ ਪੁਰਾਣੇ ਸਮੇਂ 'ਚ ਖਾਂਦੇ ਹੁੰਦੇ ਸੀਗੇ। ਚਲੋ ਮੂੰਗਫਲੀ ਨਹੀਂ ਇੰਨੀ ਖਾਧੀ ਜਾਂਦੀ ਹੈਗੀ। ਤੇ ਦੇਖੋ ਇਹਦਾ ਕੁੰਡੇ ਘੋਟਣੇ ਵਿੱਚ ਇਹਨੂੰ ਕੁੱਟ-ਕੁੱਟ ਕੇ ਐਨ ਬਰੀਕ ਕਰ ਦੇਣਾ ਤੇ ਵੀ ਖਾਣ ਵਿੱਚ ਵੀ ਇੰਨੀ ਟੇਸਟੀ ਬਣਦੀ, ਜਿੱਦਾਂ ਕਹਿ ਲਓ ਪੰਜੀਰੀ ਵਾਲਾ ਹਿਸਾਬ ਹੋ ਜਾਂਦਾ ਆ। ਤੇ ਪੁਰਾਣੇ ਸਮੇਂ 'ਚ ਲੋਕੀ ਖਾਂਦੇ ਹੁੰਦੇ ਸੀਗੇ। ਤੇ ਆਹ ਦੇਖੋ, ਮੈਂ ਇੱਦਾਂ ਕੁੱਟ ਲੈਣੀ ਸਾਰੀ ਤੇ ਕੁੱਟ-ਕੁੱਟ ਕੇ ਐਨ ਬਰੀਕ ਕਰ। ਹਾਂਜੀ, ਮੈਂ ਨਾ ਮੂੰਗਫਲੀ ਇੱਥੇ ਕੁੱਟਣ ਲੱਗ ਗਈ ਹਾਂ ਤੇ ਵਿੱਚ ਗਿਰੀਆਂ ਤੇ ਵਿੱਚ ਰੇੜੀਆਂ ਮਿਕਸ ਕਰਕੇ ਸਾਰਾ ਕੁਛ ਤੇ ਇੱਦਾਂ ਹੀ ਕੁੱਟੀ ਜਾਣੀ, ਫਟਾਫਟ ਕੁੱਟ ਹੋਈ ਜਾਂਦੀਆਂ। ਤੇ ਇੱਦਾਂ ਮੈਂ ਗਿਰੀਆਂ ਰੱਖੀਆਂ ਸੀਗੀਆਂ ਮੂੰਗਫਲੀ 'ਚ ਵੱਖ ਕਰਕੇ। ਤੇ ਡੈਡੀ ਕਹਿੰਦੇ ਵੀ ਇੱਦਾਂ ਤੁਸੀਂ ਨਾ ਕੁੱਟ ਕੇ ਖਾਓ ਤਾਂ ਬਹੁਤ ਟੇਸਟੀ ਲੱਗਦੀ, ਵਧੀਆ ਲੱਗਦੀ ਹੈ। ਤੇ ਫਿਰ ਮੈਂ ਚਲੋ ਮੈਂ ਕਿਹਾ ਇੱਦਾਂ ਕੁੱਟ ਕੇ ਬਣਾ ਕੇ ਦੇਖ ਲੈਂਦੇ ਹਾਂ। ਤੇ ਇੱਦਾਂ ਮੈਂ ਕੁੱਟ ਲਈ ਤੇ ਫਿਰ ਜਦੋਂ ਕੁੱਟੀ ਗਈ ਤੇ ਜਿੱਦਾਂ ਕਹਿ ਲਓ ਵਿੱਚੋਂ ਮੂੰਗਫਲੀ 'ਚੋਂ ਤੇਲ ਨਿਕਲਣਾ ਹੁੰਦਾ ਨਾ, ਤੇ ਪਿੰਨੀਆਂ ਵੀ ਵੱਟ ਹੋ ਸਕਦੀਆਂ ਤੇ ਕਿੰਨਾ ਹੀ ਜਿੱਦਾਂ ਪਿੰਨੀਆਂ ਵਾਂਗੂ ਹੋ ਗਿਆ ਇਹ ਕੁੱਟਣ ਦੇ ਨਾਲ ਨਾਲ। ਚਲੋ ਤੇਲ ਨਿਕਲਦਾ ਵਿੱਚੋਂ ਇਹਦੇ ਤੇ ਬਹੁਤ ਚੀਜ਼ ਵਧੀਆ ਬਣਦੀ ਆ। ਪਹਿਲੇ ਸਮੇਂ ਪੁਰਾਣੇ 'ਚ ਲੋਕੀ ਖਾਂਦੇ ਹੁੰਦੇ ਸੀਗੇ ਤੇ ਵਧੀਆ ਸਿਹਤਮੰਦ ਰਹਿੰਦੇ ਸੀਗੇ ਜੀ। ਖੁਰਾਕਾਂ 'ਚ ਜਿੱਦਾਂ ਕਹਿ ਲਓ ਜਾਨਾਂ ਹੁੰਦੀਆਂ ਸੀਗੀਆਂ, ਹੁਣ ਤਾਂ ਖੁਰਾਕਾਂ 'ਚ ਜਾਨਾਂ ਹੀ ਹੈ ਨਹੀਂ ਗੀਆਂ, ਐਵੇਂ ਟਾਈਮ ਪਾਸ ਜਿਹਾ ਆ। ਪੁਰਾਣੇ ਵਧੀਆ ਸਿਆਣੇ ਲੋਕ ਜਿਹੜੇ ਘੇ ਪੀ ਜਾਂਦੇ ਹੁੰਦੇ ਸੀਗੇ ਤੇ ਦੇਸੀ ਘੇ ਤਾਂ ਹੁਣ ਤਾਂ ਖਾਧਾ ਨਹੀਂ ਜਾਂਦਾ ਹੈਗਾ। ਖੁਰਾਕਾਂ ਬਹੁਤ ਵਧੀਆ ਪਿਓਰ ਹੁੰਦੀਆਂ ਸੀਗੀਆਂ, ਦੁੱਧ ਪੀ ਜਾਂਦੇ ਹੁੰਦੇ ਸੀ ਕਿੰਨਾ ਹੀ।
ਤੇ ਦੇਖੋ ਇੱਦਾਂ ਮੈਂ ਕੁੱਟੀਆਂ ਨੇ ਤੇ ਲਾਗੇ ਕਿੱਦਾਂ ਚੁੱਲ੍ਹਾ ਬਣਡਿਆ, ਗਿਆਰੀਆਂ ਨਾਲ ਭਰਿਆ ਪਿਆ ਚੁੱਲ੍ਹਾ ਤੇ ਇੰਨਾ ਸੇਕ ਆਉਂਦਾ ਬਹੁਤ ਵਧੀਆ। ਚੁੱਲ੍ਹਾ ਬਾਲਣ ਨਾਲ ਠੰਡ ਨਹੀਂ ਮਹਿਸੂਸ ਹੁੰਦੀ ਹੈਗੀ। ਤੇ ਦੇਖੋ ਕਿੱਦਾਂ ਪਿਓ ਪੁੱਤ ਵੀ ਅੱਗ ਸੇਕਣ ਡਏ ਆ। ਤੇ ਜਦੋਂ ਫਿਰ ਚੁੱਲ੍ਹਾ ਮਘ ਜਾਂਦਾ, ਫਿਰ ਬਹੁਤ ਸੇਕ ਹੁੰਦਾ ਚੁੱਲ੍ਹੇ ਲੋਹੇ ਦਾ। ਤੇ ਮੇਰਾ ਖਿਆਲ ਮੈਂ ਹੁਣ ਇੱਕ ਪਰਾਗਾ ਤਾਂ ਹੁਣ ਕੁੱਟ ਹੀ ਲਿਆ ਆ, ਤੇ ਇਹਨੂੰ ਕੁੱਟ ਕੇ ਤੇ ਫਿਰ ਜਿਹੜਾ ਦੂਜਾ ਆ, ਫਿਰ ਇਹਨੂੰ ਕੁੱਟੂੰਗੀ, ਕਿਉਂ ਸਾਰਾ ਜਦੋਂ ਕੁੰਡੇ 'ਚ ਪਾਉਂਦੇ ਹਾਂ ਤਾਂ ਫਿਰ ਕੁੱਟਿਆ ਨਹੀਂ ਜਾਂਦਾ ਹੈਗਾ, ਫਿਰ ਬਰੀਕ ਨਹੀਂ ਹੁੰਦਾ ਹੈਗਾ। ਤੇ ਫਿਰ ਮੈਂ ਦੋ ਵਾਰੀ ਕਰਕੇ ਜਿੱਦਾਂ ਪਰਾਗੇ ਕੁੱਟੂੰਗੀ। ਤੇ ਹੁਣ ਪਹਿਲਾਂ ਬਸ ਤਕਰੀਬਨ ਕੁੱਟ ਹੀ ਹੋ ਗਿਆ ਤੇ ਇਹਨੂੰ ਮੈਂ ਕੱਢ ਲੈਣਾ ਭਾਂਡੇ ਵਿੱਚ। ਤੇ ਇੱਦਾਂ ਗਿਰੀਆਂ 'ਚ ਇੱਦਾਂ ਗੁੜ ਵੀ ਪਾ ਲਈਦਾ ਆ, ਤੇ ਤੁਸੀਂ ਵੀ ਇੱਦਾਂ ਗੁੜ ਪਾ ਕੇ ਗਿਰੀਆਂ ਨੂੰ ਕੁੱਟ ਕੇ ਦੇਖਿਓ ਤੇ ਬਹੁਤ ਟੇਸਟੀ ਲੱਗਦੀ ਚੀਜ਼।
ਕਟਾ ਦਿੰਦੇ ਦਾੜੀ।
ਹਾਂਜੀ, ਪੰਜੀਰੀ ਅਸੀਂ ਕੁੱਟ ਲਈ, ਪੰਜੀਰੀ ਬਣਾ ਲਈ ਆ। ਤਾਂ ਦੇਖੋ ਕੜਾਹੀ ਮੇਰੀ ਭਰ ਗਈ ਆ।
ਕੀ?
ਨਿੱਕੀ ਜਿਹੀ।
ਉਹ ਕੀ ਕਹਿਣਾ?
ਹਾਂ, ਕੀ ਦੇਖਦਾ?
ਕੀ ਨਾ?
ਕੜਾਹੀ ਭਰ ਗਈ ਤਾਂ ਆਪਾਂ ਨਾ ਵਿੱਚ ਦੇਸੀ ਘਿਓ ਪਾ ਕੇ ਤੇ ਪਿੰਨੀਆਂ ਬਣਾ ਸਕਦੇ ਹਾਂ, ਪਰ ਅਸੀਂ ਇੱਦਾਂ ਹੀ ਖਾ ਖੂ ਲੈਣੀ ਆ ਇਹ। ਤੇ ਬਹੁਤ ਵਧੀਆ ਚੀਜ਼ ਬਣਦੀ, ਤੁਸੀਂ ਬਣਾ ਕੇ ਦੇਖਿਓ। ਤੇ ਨਾਲ ਚਾਹ ਵੀ ਪੀ ਲਈ ਪਹਿਲਾਂ ਅਸੀਂ, ਖਾ ਪੀ ਕੇ ਫਿਰ ਚਾਹ ਪੀ ਲਈ ਆ ਤੇ ਬਹੁਤ ਵਧੀਆ ਬਣੀ ਆ। ਤੁਹਾਨੂੰ ਫੇਰ ਇੱਕ ਵਾਰ ਦਿਖਾਉਂਦੇ ਆ। ਅੱਜ ਦੇਖ ਲਓ ਚੰਗੀ ਤਰ੍ਹਾਂ।
ਖਾਂਦੇ ਖਾਂਦੇ ਪੈਰਾਂ ਨੂੰ ਤੇੜਾ ਵੀ ਆ ਗਈ।
ਬਹੁਤ ਟੇਸਟੀ ਚੀਜ਼ ਬਣਦੀ ਹੈ ਇਹ। ਪੁਰਾਣੇ ਇਲਾਜ ਆ ਜੀ, ਇਹ ਸੰਨ 47 ਦੇ ਆ। ਚਲੋ ਅੱਜ ਦੇ ਵਲੋਗ ਦਾ ਇੱਥੇ ਐਂਡ ਕਰਦੇ ਆ। ਸਾਡੇ ਵਲੋਗ ਨੂੰ ਐਂਡ ਤੱਕ ਦੇਖਿਆ ਕਰੋ। ਜੇ ਨਵੇਂ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ। ਤੇ ਚਲੋ Sat shree akal ji.